ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸਹਿਣੇ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਜਿੱਥੇ ਮੇਲਾ ਲੱਗਦਾ, ਠੀਕ ਹੈ ਜੀ, ਪਿੰਡ ਸ਼ਹਿਣਾ, ਠੀਕ ਹੈ ਜੀ। ਤੇ ਬਾਈ ਕੋਲ ਤਕਰੀਬਨ ਪੰਜਾਹ ਸੱਠ ਪਸ਼ੂ ਹੈ ਜੀ, ਠੀਕ ਹੈ, ਵਿੱਚ ਹੀ ਕੱਟੀਆਂ, ਵਿੱਚ ਹੀ ਝੋਟੀਆਂ, ਵਿੱਚ ਹੀ ਮੱਝਾਂ। ਤੇ ਬਾਈ ਸਵੇਰ ਤੋਂ ਲੈ ਕੇ ਦੋ ਢਾਈ ਵਜੇ ਤੱਕ ਬਾਈ ਸਾਂਭਦਾ ਇਹਨਾਂ ਨੂੰ, ਠੀਕ ਹੈ ਜੀ। ਇੱਥੇ ਛੱਪੜ 'ਚ ਨਵਾ ਨਮੂ ਲੈਂਦਾ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ, ਨਾਲੇ ਸਾਰੀ ਡਿਟੇਲ ਲੈਣੇ, ਪੁੱਛਦੇ ਹਾਂ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਸੁੱਖਾ ਜੀ ਮੇਰਾ ਨਾਮ।
ਠੀਕ ਹੈ ਜੀ, ਪਿੰਡ ਜੀ?
ਸ਼ਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਪਤਾ ਬਰਨਾਲਾ।
ਬਰਨਾਲਾ ਜੀ।
ਠੀਕ।
ਠੀਕ ਹੈ ਜੀ। ਬਾਈ, ਇਹ ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਮਾਲ ਆਪਾਂ ਸਾਂਭ ਕੇ ਰੱਖਦੇ ਹੋ ਜੀ? ਚਾਰ ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ। ਹੂੰ।
ਇਹ ਇਹ ਇੱਕ ਪਸ਼ੂ ਦਾ ਤੁਹਾਨੂੰ ਕੀ ਖਰਚਾ ਦਿੰਦਾ ਜੀ ਪਿੰਡ ਵਾਲੇ?
ਸੌ ਰੁਪਏ ਮਾਹ ਦਾ ਜੀ।
ਸੌ ਰੁਪਏ ਮੈਂ ਤਾਂ ਜੀ।
ਹੂੰ ਹੂੰ।
ਕੱਟੀ ਹੈ ਜਾਂ ਮੱਝ ਹੈ ਜੀ? ਤੇ ਇਹਨਾਂ ਨੂੰ ਤੁਸੀਂ ਘਰੋਂ ਤੋਂ ਲੈ ਕੇ ਆਉਣੇ ਆਪ ਹੀ?
ਨਾ, ਆਪ ਛੱਡ ਕੇ ਜਾਂਦੇ ਜੀ।
ਆਪ ਛੱਡ ਕੇ ਆਉਂਦੇ ਜੀ ਅਗਲੇ?
ਹੂੰ।
ਠੀਕ ਹੈ ਜੀ। ਕਿ- ਕਿੰਨੇ ਕਿੰਨੇ ਪਸ਼ੂ ਆ ਕੇ ਘਰ ਦੇ ਅੜੀਏ ਜਾਂ?
ਹੈਗੇ ਦੋ ਦੋ ਚਾਰ ਚਾਰ ਜੀ।
ਅੱਛਾ, ਠੀਕ ਹੈ ਜੀ। ਹਰ ਇੱਕ ਮਹੀਨੇ ਉਹਨਾਂ ਨੇ ਸੌ ਰੁਪਏ ਤੈਨੂੰ ਇੱਕ ਦੇ ਦੇਣਾ, ਇੱਕ ਲੱਗਦਾ।
ਹੂੰ। ਹਾਂ ਹਾਂ ਹਾਂ।
ਠੀਕ ਆ। ਤੇ ਤੁਸੀਂ ਇਹ ਕਿਤੇ ਇੱਥੇ ਕਿੰਨੇ ਟਾਈਮ ਤੱਕ ਰੱਖਦੇ ਜੀ ਇਹਨਾਂ ਨੂੰ?
ਇਹਨਾਂ ਢਾਈ ਵਜੇ ਤੱਕ ਜੀ।
ਢਾਈ ਵਜੇ ਤੱਕ?
ਹੂੰ।
ਢਾਈ ਵਜੇ ਤੋਂ ਬਾਅਦ ਅਗਲੇ ਨੂੰ ਘਰੇ ਪਹੁੰਚਦੇ ਕਰ ਦਿੰਦੇ।
ਹਾਂ ਹਾਂ।
ਤੇ ਇੱਥੇ ਛੱਪੜ ਚ ਨਮਾ ਨਮੂ ਕੇ?
ਹਾਂ ਜੀ, ਨਮਾਜ਼।
ਠੀਕ ਆ। ਜੇ ਕਿਸੇ ਨੇ ਹੋਰ ਆਪਦੇ ਪਸ਼ੂ ਛੱਡਣ ਵਾਲੇ ਸ਼ਹਿਣੇ ਪਿੰਡ ਚੋਂ ਤਾਂ ਸਾਂਭੋਗੇ ਹੋਰ?
ਛੱਡ ਸਕਦੇ। ਹਾਂ ਜੀ, ਹਾਂ ਜੀ।
ਠੀਕ ਆ ਜੀ। ਬਾਈ, ਤੁਹਾਨੂੰ ਪਤਾ ਕਿਵੇਂ ਲੱਗਦਾ ਵੀ ਇੰਨੀਆਂ ਮੱਝਾਂ 'ਚ ਪੰਜਾਹ ਸੱਠ ਪਸ਼ੂ ਆ, ਇਹ ਕਿਵੇਂ ਪਤਾ ਲੱਗਦਾ ਵੀ ਆਹ ਫਲਾਨੇ ਦੀ ਆਹ ਫਲਾਨੇ?
ਨਾ ਨਾ, ਸਿਆਣਾ ਜੀ। ਹਾਂ। ਨਾ ਨਾ ਜੀ, ਸਿਆਣਾ, ਸਾਰੇ ਪਸ਼ੂਆਂ ਦੀ ਸਿਆਣਾ।
ਠੀਕ ਆ ਜੀ। ਕੋਈ ਭੈ- ਜਿਹਨਾਂ ਦੇ ਪਸ਼ੂ ਚਾਰਦਾ, ਉਹਨਾਂ ਦਾ ਕੋਈ ਐਗਰੀਮੈਂਟ ਤਾਂ ਨਹੀਂ ਕੀਤਾ ਤੇਰੇ ਨਾਲ ਵੀ ਇਹ ਵੀ ਤੁਸੀਂ ਜੇ ਕੋਈ ਗੁ- ਗੁੰਮ ਗੰਮ ਜਾਵੇ ਜਾਂ ਕੋਈ ਹੋਰ ਐ ਕੋਈ ਹੁਣ ਗੁੰਮਦੀ ਨਹੀਂ ਹੈਗਾ?
ਹੂੰ। ਨਹੀਂ ਨਹੀਂ, ਐ ਨਹੀਂ ਹੋਣਾ। ਨਹੀਂ ਨਹੀਂ ਗੁੰਮਦਾ।
ਜਿਵੇਂ ਹੁਣ ਤੁਹਾਨੂੰ ਪੰਦਰਾਂ ਸਾਲ ਹੋ ਗਏ ਤੁਹਾਨੂੰ ਚਾਰਦੇ ਨੂੰ, ਕੋਈ ਨਹੀਂ ਗੁੰਮਦਾ।
ਨਹੀਂ ਨਹੀਂ ਨਹੀਂ, ਕੋਈ ਨਹੀਂ ਗੁੰਮਦਾ। ਹਾਂ।
ਤੇ ਅੱਡੋ ਅੱਡੀ ਨਿਸ਼ਾਨੀ ਹੈ, ਅੱਡੋ ਅੱਡੀ ਆਪੋ ਆਪਣੇ ਘਰੇ ਜਾ ਵੜਨ ਦੀ।
ਹੂੰ।
ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਮੱਝਾਂ ਕੱਟੀਆਂ ਵਿੱਚ ਹੀ। ਤੇ ਜਿਹੜੇ ਸ਼ਹਿਣੇ ਪਿੰਡ ਵਾਲੇ ਆ, ਉਹ ਬਾਈ ਜੀ ਨਾਲ ਜ਼ਰੂਰ ਕਨੈਕਟ ਕਰਨ ਤਾਂ ਕਿ ਸਵੇਰੇ ਬਾਈ ਜੀ ਕਿੰਨੇ ਵਜੇ ਛੱਡ ਕੇ ਜਾਂਦੇ ਤੇਰੇ ਕੋਲ?
ਅੱਠ ਵਜੇ।
ਅੱਠ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਸਾਹਮਣੇ।
ਹਾਂ ਜੀ।
ਬਾਈ, ਦੂਰ ਤੱਕ ਨਿਗਾਹ ਮਾਰੋ, ਬਾਈ ਜੀ ਦਾ ਵੱਖਰੀ ਪਿੰਡ 'ਚ ਇਹ ਰੂਲ ਚੱਲਦਾ। ਮੈਂ ਤਾਂ ਪਹਿਲਾਂ ਹੋਰ ਪਿੰਡਾਂ 'ਚ ਤਾਂ ਸੁਣਿਆ ਨਹੀਂ। ਬਾਈ ਜੀ ਕਹਿੰਦਾ ਅੱਠ ਕੁ ਵਜੇ ਤੋਂ ਲੈ ਕੇ ਮੈਂ ਢਾਈ ਵਜੇ ਤੱਕ ਸਾਂਭਦਾ, ਠੀਕ ਹੈ। ਨਮਾ ਨਮੂ ਦਿੰਦਾ ਇੱਥੇ। ਤੇ ਬਾਈ, ਇੱਕ ਕਹਿੰਦੇ ਨੌ ਨੂੰ ਵਾਲਾ ਕੀ ਚੱਕਰ ਆ ਬਾਈ, ਉਹ ਦੱਸਿਓ ਮਾੜਾ ਜਿਹਾ।
ਨੌ ਨੂੰ ਇਹਨੇ ਸਾਫ ਆ ਬਈ, ਦੇਖ ਇਹਨੇ ਘਾਸ ਜਾਂਦੇ ਜੀ, ਜਿਹੜੇ ਘਰੇ ਪਸ਼ੂ ਬੰਨੇ ਵੇ ਉਹਨਾਂ ਦੇ ਘਾਸ ਦੇ ਐਡੇ ਐਡੇ ਵਧ ਜਾਂਦੇ।
ਅੱਛਾ ਜੀ, ਠੀਕ ਆ। ਇੱਕ ਇਹ ਬਿਮਾ- ਠੀਕ ਹੈ, ਇਹ ਬਿਮਾਰ ਬਮੂਰ ਵੀ ਘੱਟ ਹੁੰਦੇ ਕਿਉਂ ਇਹਨਾਂ ਦੀ ਐਕਸਰਸਾਈਜ਼ ਹੋ ਜਾਂਦੀ।
ਨਾ, ਬਿਮਾਰ ਵੀ ਘੱਟ ਹੁੰਦੇ। ਹੂੰ।
ਠੀਕ ਹੈ ਜੀ। ਬਾਈ ਜੀ, ਵੱਡੀ ਗੱਲ ਤਾਂ ਇਹਨਾਂ ਦੀ ਐਕਸਰਸਾਈਜ਼ ਵੀ ਹੋ ਜਾਂਦੀ ਹੈ। ਦੇਖੋ ਜੀ, ਨਹੁੰ ਸਾਰੇ ਪਸ਼ੂਆਂ ਦੇ ਤਕਰੀਬਨ ਤੁਹਾਨੂੰ ਦਿਖਾਈ ਦਿੰਦੇ ਆ। ਤੇ ਦੇਖ ਸਕਦੇ ਹੋ ਨਹੁੰ, ਕਹਿੰਦਾ ਬਾਈ ਕਹਿੰਦਾ ਕਟਾਉਣ ਦੀ ਲੋੜ ਨਹੀਂ। ਠੀਕ ਹੈ ਜੀ, ਦੇਖ ਸਕਦੇ ਹੋ ਜੀ। ਬਾਕੀ ਟਾਈਮ ਢਾਈ ਕੁ ਵਜੇ ਜਦੋਂ ਵੱਜ ਜਾਂਦੇ ਬਾਈ ਜੀ ਆਪੀ ਕਹਿੰਦਾ ਵੀ ਆਪੋ ਆਪਣੇ ਘਰੇ ਚੱਲ ਜਾਂਦੇ ਆ। ਸਾਰੇ ਪਸ਼ੂ ਦੀ ਬਾਈ ਕਹਿੰਦਾ ਨਿਸ਼ਾਨੀ ਆ, ਕਿਸੇ ਦਾ ਇੱਕ, ਕਿਸੇ ਦਾ ਦੋ, ਕਿਸੇ ਦਾ ਪੰਜ, ਕਿਸੇ ਦੇ ਚਾਰ। ਤੇ ਬਹੁਤ ਵਧੀਆ ਮੈਨੂੰ ਤਾਂ ਲੱਗਿਆ ਜੀ। ਅੱਜ ਤੋਂ ਪਿਛਲੇ ਮੰਨ ਕੇ ਚੱਲੋ ਪੱਚੀ ਤੀਹ ਸਾਲ ਪਹਿਲਾਂ ਪਹਿਲਾਂ ਹੀ ਪਸ਼ੂ ਖੇਤਾਂ ਵਿੱਚ ਚਾਰਦੇ ਹੁੰਦੇ ਸੀ, ਕਿਉਂਕਿ ਨਹਿਰਾਂ ਨੂਰਾਂ ਤੇ ਲੈ ਜਾਂਦੇ ਜਾਂ ਖੇਤ ਬੰਨੇ ਲੈ ਜਾਂਦੇ ਸੀ, ਠੀਕ ਹੈ ਜੀ। ਤੇ ਅਸੀਂ ਵੀ ਚਾਰਦੇ ਰਹੇ ਹਾਂ, ਛੋਟੇ ਛੋਟੇ ਹੁੰਦੇ ਸੀ, ਤੇ ਮੈਨੂੰ ਤਾਂ ਵਧੀਆ ਲੱਗਿਆ ਜੀ। ਤੇ ਤੁਸੀਂ ਵੈਸੇ ਕਮੈਂਟ ਕਰਕੇ ਦੱਸ ਦਿਓ ਜੀ, ਤੁਹਾਨੂੰ ਵਧੀਆ ਲੱਗਿਆ ਕਿ ਨਹੀਂ ਲੱਗਿਆ, ਤਾਂ ਕਿ ਆਪਾਂ ਹੋਰ ਕਿਸੇ ਪਿੰਡ 'ਚ ਇੱਦਾਂ ਦਾ ਰਿਵਾਜ ਹੋਇਆ ਤਾਂ ਆਪਾਂ ਤੁਹਾਨੂੰ ਹੋਰ ਵੀਡੀਓ ਬਣਾ ਕੇ ਦਿਖਾਵਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਜ਼ਰੂਰ ਕਨੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।